ਸਰਪੰਚ ਨੇ ਉਹਨਾਂ ਨੂੰ ਸਮਝਾਇਆ, "ਦੇਖੋ ਬਈ ਬੱਚਿਓ, ਜੇਕਰ ਉਹ ਚਾਰੇ ਜਣੇ ਅਮਲੀ, ਸ਼ਰਾਬੀ-ਕਬਾਬੀ ਨੇ, ਸਾਰਾ ਪਿੰਡ ਉਹਨਾਂ ਨੂੰ ਮਾੜਾ ਕਹਿੰਦਾ ਹੈ, ਪਰ ਜੇਕਰ ਉਹ ਕੋਈ ਕੰਮ ਕਰਨਾ ਚਾਹੁੰਦੇ ਐ, ਥੋੜ੍ਹਾ ਬਹੁਤ ਆਪਣੇ ਖੇਤਾਂ 'ਚ ਸੁਧਾਰ ਕਰਨਾ ਚਾਹੁੰਦੇ ਨੇ, ਤਾਂ ਸਾਨੂੰ ਉਹਨਾਂ ਨੂੰ ਜ਼ਰੂਰ ਮੌਕਾ ਦੇਣਾ ਚਾਹੀਦਾ ਹੈ ਅਤੇ ਨਾ ਕਿ ਉਹਨਾਂ ਦਾ ਮਜ਼ਾਕ ਉਡਾਉਣਾ ਚਾਹੀਦਾ ਹੈ। ਕੀ ਪਤਾ ਚਾਰੋਂ ਵਿੱਚ ਕਿਹਦੀ ਜ਼ਿੰਦਗੀ ਬਦਲ ਜਾਵੇ, ਕਿਸੇ ਦੇ ਘਰ ਪਰਿਵਾਰ ਦੇ ਸੁਖੀ ਹੋ ਜਾਣ। ਨਾਲੇ ਬਹੁਤੇ ਸਿਆਣੇ ਓ, ਤੁਹਾਨੂੰ ਪਤਾ ਬਈ ਤੁਹਾਡੇ 'ਤੇ ਕਦੋਂ ਕਿਹੜਾ ਵੇਲਾ ਬਣ ਜਾਵੇ। ਇਸ ਕਰਕੇ ਅਕਲ ਨੂੰ ਹੱਥ ਮਾਰੋ ਪੋਤਿਓ। ਪੜ੍ਹੇ ਲਿਖੇ ਮੁੰਡੇ ਓ ਤੁਸੀਂ ਯਾਰ। ਜਾ ਕੇ ਖੇਤਾਂ ਵਿੱਚ ਉਹਨਾਂ ਨੂੰ ਹੌਸਲਾ ਅਫ਼ਜ਼ਾਈ ਕਰੋ ਕਿ ਸ਼ੁਕਰ ਹੋਇਆ ਉਹ ਵੀ ਕਿਸੇ ਹੀਲੇ ਲੱਗੇ ਐ। ਜੇਕਰ ਉਹ ਫੇਰ ਵੀ ਨਹੀਂ ਸੁਧਰਦੇ, ਘੱਟੋ-ਘੱਟ ਉਹਨਾਂ ਨੂੰ ਆਖਣ ਜੋਗੇ ਤਾਂ ਹੋਵਾਂਗੇ ਵੀ ਚਾਚਾ, ਤੁਸੀਂ ਆਪ ਹੀ ਆਪਣੇ ਪੈਰਾਂ 'ਤੇ ਕੁਹਾੜੀ ਮਾਰੀ ਐ। ਨਾਲੇ ਫੇਰ ਉਹਨਾਂ ਕੋਲ ਕੋਈ ਬਹਾਨਾ ਵੀ ਨਹੀਂ ਹੋਣਾ। ਇਸ ਲਈ ਬੱਚਿਓ, ਅੱਜ ਤੋਂ ਬਾਅਦ ਤੁਸੀਂ ਗੱਜਣ ਹੋਰਾਂ ਨੂੰ ਕਦੇ ਤੰਗ ਨਹੀਂ ਕਰਨਾ, ਨਾ ਕਦੇ ਮੰਦਾ ਬੋਲ ਬੋਲਣਾ ਹੈ। ਸਮਝ ਗਏ ਹੋ ਸਾਰੇ?" ਸਾਰਿਆਂ ਨੇ ਨੀਵੀਂ ਪਾ ਕੇ ਹਾਂਜੀ ਵਿੱਚ ਜਵਾਬ ਦਿੱਤਾ ਅਤੇ ਆਪਣੇ ਅੱਲ੍ਹੜਪੁਣੇ ਵਿੱਚ ਕੀਤੀਆਂ ਸ਼ੈਤਾਨੀਆਂ ਦੀ ਮੁਆਫ਼ੀ ਮੰਗੀ ਅਤੇ ਅੱਗੇ ਤੋਂ ਕਦੇ ਵੀ ਅਜਿਹੀ ਹਰਕਤ ਨਾ ਕਰਨ ਦਾ ਪ੍ਰਣ ਵੀ ਲਿਆ। ਗੱਜਣ ਹੋਰੀਂ ਸਾਰੇ ਜਣੇ ਖੇਤਾਂ ਵਿੱਚ ਕੰਮ ਕਰਨ ਆਉਂਦੇ ਅਤੇ ਖੁਸ਼ੀ-ਖੁਸ਼ੀ ਆਪਣੀ ਦਿਹਾੜੀ ਪਾ ਕੇ ਘਰਾਂ ਨੂੰ ਪਰਤ ਜਾਂਦੇ। ਬੱਚੇ ਵੀ ਹਰ ਰੋਜ਼ ਉਹਨਾਂ ਨੂੰ ਮਿਲ ਕੇ ਆਉਂਦੇ ਅਤੇ ਨਸ਼ੇ ਕਰਨ ਨਾਲ ਹੋਣ ਵਾਲੀ ਬਰਬਾਦੀ ਤੋਂ ਹਰ ਰੋਜ਼ ਉਹਨਾਂ ਨੂੰ ਕੋਈ ਨਾ ਕੋਈ ਗੱਲ ਸਮਝਾ ਜਾਂਦੇ। ਹੌਲੀ-ਹੌਲੀ ਉਹਨਾਂ ਦੀ ਜ਼ਿੰਦਗੀ ਵਿੱਚ ਬਹੁਤ ਸੁਧਾਰ ਆ ਗਿਆ। ਪਿੰਡ ਵਾਲੇ ਵੀ ਉਹਨਾਂ ਨੂੰ ਪਹਿਲਾਂ ਨਾਲੋਂ ਮਾਣ ਸਤਿਕਾਰ ਦੇਣ ਲੱਗ ਪਏ। ਉਹਨਾਂ ਨੂੰ ਦੇਖ ਕੇ ਹੋਰ ਵੀ ਕਈ ਨਸ਼ੇੜੀਆਂ ਨੇ ਆਪਣੀ ਜ਼ਿੰਦਗੀ ਥੋੜ੍ਹੀ ਬਹੁਤ ਸੁਧਾਰ ਲਈ ਸੀ। ਹੁਣ ਪਰਿਵਾਰ ਵੀ ਉਹਨਾਂ ਦੀ ਬਦਲੀ ਜ਼ਿੰਦਗੀ ਤੋਂ ਸੰਤੁਸ਼ਟ ਸਨ। ਸੱਚਮੁੱਚ ਹੁਣ ਸਾਰੇ ਅਮਲੀਆਂ ਤੋਂ ਕਾਮੇ ਬਣ ਗਏ ਸਨ। ਸਰਪੰਚ ਦੀ ਸਮਝਦਾਰੀ ਅਤੇ ਉਸਦੇ ਜਵਾਨ ਪੋਤਿਆਂ ਦੁਆਰਾ ਸਮੇਂ ਸਿਰ ਉਹਨਾਂ ਦਾ ਸਾਥ ਦੇ ਕੇ ਬਹੁਤ ਉਸਾਰੂ ਕਾਰਜ ਕੀਤਾ ਗਿਆ ਸੀ। ਇਹ ਕਹਾਣੀ ਤੁਹਾਨੂੰ ਬਹੁਤ ਪਸੰਦ ਹੋਈ ਹੋਵੇਗੀ ਅਤੇ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕਹਾਣੀ ਨੂੰ ਲਾਈਕ, ਸ਼ੇਅਰ ਅਤੇ ਕਰਿਓ ਜੀ। ਧੰਨਵਾਦ ਜੀ।